ਤੂੰ ਪੈਰਾਂ ਦੀ ਬਣਾਈ ਜਾਂਦਾ ਤਾਂ ਕਰਾਂ ਪੈਰ।
ਪੂਰੀ ਤੁਹਾਡੀ ਪੰਚਾਇਤ ਦੇ ਤਗੜੇ ਆ ਮਗਰ ਆ ਮੈਂਬਰਾਂ ਦੇ ਆ ਮਗਰੋਂ ਸਰੋਪਾ ਬਣਾਇਓ ਪੁੱਤਰ।
ਬੋਲੇ ਸੋ ਨਿਹਾਲ।
ਹੁਣ ਬੇਨਤੀ ਆ ਵੀ ਸਾਰੇ ਜਣੇ ਐ ਨੂੰ ਆ ਜਾਓ ਤੇ ਮੈਂਬਰ ਤੇ ਸਰਪੰਚ ਕਰ ਲਈਏ ਫੋਟੋਆਂ ਇੱਥੇ। ਆਵੇ ਤੁਹਾਂ ਉਹਨੇ ਦਿਨ ਹੋਰ ਕੋਈ ਕੰਮ ਨਹੀਂ ਕਰਨਾ ਜਿੰਨੇ ਦਿਨ ਇਹ ਲਾਸਟ ਦਿਨ ਤੱਕ ਇਲੈਕਸ਼ਨ ਹੁੰਦੀ। ਰੋਜ਼ ਸਵੇਰੇ ਜਾ ਕੇ ਫਤਿਹਪਾਲ ਨੂੰ ਪੁੱਛਣਾ ਵੀ ਕਿਤੇ ਜਾਣ ਦੀ ਲੋੜ ਆ, ਕਿਤੇ ਫਿਰਨ ਦੀ ਲੋੜ ਆ। ਦੇ ਰਹੇ ਆ ਗਾਂਹ ਵੀ ਨਾਲ ਆ ਤੇ ਅਸੀਂ ਆਸ ਕਰਦੇ ਫਤਿਹਪਾਲ ਤੋਂ ਅੱਜ ਨਹੀਂ, ਕੱਲ੍ਹ ਨਹੀਂ, ਦੋ ਸਾਲ ਨਹੀਂ, ਦਸ ਸਾਲ ਨਹੀਂ, ਇੱਦਾਂ ਹੀ ਚੱਲਦੇ ਰਹੋ, ਭਾਵੇਂ ਪੰਜਾਹ ਸਾਲ ਤਗੜੇ ਹੋ ਕੇ ਕਰੋ ਸੇਵਾ, ਅਸੀਂ ਬੜੇ ਖੁਸ਼ ਹਾਂ ਤੇ ਨਾਲ ਚੱਲਾਂਗੇ ਫਤਿਹ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਦੋਂ ਆ ਬੋਲੇ ਸੋ ਨਿਹਾਲ।
ਲਾਗੇ ਲਾਗੇ ਲੈ, ਲਾਗੇ ਰਹਿ, ਉੱਥੇ ਖਲੋ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਮੂੰਹ ਮਿੱਠਾ ਕਰਾਇਆ ਯਾਰ, ਕੀ ਗੱਲ ਹੈ?
ਯਾਰ ਥੋੜਾ ਪਿੱਛੇ, ਥੋੜਾ ਪਿੱਛੇ।
ਆ ਮੂਵੀ ਬਣਾ ਲਓ ਕਿ ਐ ਘੁਮਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਜਿਹੜਾ ਪਾਵਨ ਪਵਿੱਤਰ ਦਿਹਾੜਾ ਹੈ, ਇੱਕ ਤੇ ਮੱਸਿਆ ਦਾ ਦਿਹਾੜਾ। ਸੋ ਨਿਹਾਲ, ਬੋਲੇ ਸੋ।
ਇਹ ਬੋਲੇ ਯਾਰ।
ਹੈਲੋ।
ਓਕੇ ਓਕੇ ਠੀਕ।
ਨਹੀਂ, ਮੈਂਬਰ ਕਹਾਂ ਕਰਨਾ ਚਾਹਤਾ ਤੇ।
ਸਰਪੰਚ ਆਓ ਤੁਸੀਂ ਐਨ ਹੋ ਜਾਓ। ਇਹਨਾਂ ਦੀ ਫੋਟੋ ਲੈ ਲਓ ਇੱਕ ਦੋ।
ਪੰਚ ਖਿਲਾਰਿਆ ਨਾ ਤੇ ਜਿੰਨੇ ਮੇਰੇ ਵੀਰ ਵਾ, ਗੱਲ ਸੁਣੋ, ਇੱਕ ਤੇ ਦਿਲੋਂ ਵੋਟਾਂ ਪਾਉਣੀਆਂ ਜੇ, ਡਰਾਮੇਬਾਜ਼ੀ ਨਹੀਂ ਕਰਨੀ। ਇੱਕ ਵੀਰ ਨੂੰ ਸਰਪੰਚ ਖਿਲਾਰਿਆ ਤੇ ਆਪਾਂ ਇੱਥੋਂ ਇਹਨੂੰ ਥੋੜਾ ਜਿਹਾ ਸ਼ਗਨ ਦੇ ਕੇ ਤੋਰੀਏ ਤੇ ਇਹਦਾ ਇੱਥੋਂ ਹੀ ਦਿਲ ਵਧੇ ਵੀ ਆਪਾਂ ਨਾ ਇਹਦੀ ਦਿਲੋਂ ਮਦਦ ਕਰਨੀ, ਫੜੇ ਸ਼ਗਨ ਵਾ, ਠੀਕ ਆ? ਤੇ ਇਸ ਤਰ੍ਹਾਂ ਇਹਦੀ ਤਨੋਂ ਮਨੋਂ ਮਦਦ ਕਰਿਓ, ਠੀਕ ਆ?
ਕੀ ਫਤਿਹ। ਕਦੀ ਬੋਲਿਆ ਤਾਂ ਨਹੀਂ ਆ, ਪਰ ਇੰਨਾ ਕਹਿਣਾ ਵੀ ਜਿਹੜੀ ਸੇਵਾ ਲਾਈ ਹੈ ਮੈਂ ਕੋਸ਼ਿਸ਼ ਕਰੂੰਗਾ ਕਿ ਪੂਰੀ ਕਰ ਸਕਾਂ। ਤੇ ਬਹੁਤ ਬਹੁਤ ਮਿਹਰਬਾਨੀ ਸਾਰਿਆਂ ਦੀ ਜਿੰਨਾ ਇਸ ਕਾਬਿਲ ਸਮਝਿਆ ਮੈਨੂੰ। ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਜੀ, ਉੱਠੋ, ਮੈਂਬਰ ਆਪਣੇ।
ਵਾਹਿਗੁਰੂ ਜੀ ਕੀ ਫਤਿਹ। ਇਹ ਨਗਰ ਦੇ ਵਿੱਚ ਸਾਡੇ ਦੇ ਪਹਿਲੀ ਵਾਰ ਇਸ ਤਰ੍ਹਾਂ ਹੋਣ ਲੱਗਾ ਕਿ ਸਾਰਾ ਨਗਰ ਇੱਕ ਥਾਂ ਹੋ ਗਿਆ। ਬਹੁਤ ਵਧੀਆ ਇਹ ਗੱਲ ਆ, ਕਿਉਂਕਿ ਪਾਰਟੀਆਂ ਬਾਜ਼ੀਆਂ ਵਿੱਚ ਨਾ ਤਾਂ ਕਿਸੇ ਨੇ ਕੋਈ ਖੱਟਿਆ ਅਤੇ ਨਾ ਹੀ ਕਦੀ ਕਿਸੇ ਦਾ ਕੁਝ ਸੌਰਿਆ। ਪਾਰਟੀ ਬਾਜ਼ੀ ਖਤਮ ਹੋ ਗਈ ਅੱਜ ਤੋਂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਤੇ ਬਹੁਤ ਵਧੀਆ ਗੱਲ ਆ ਵੀ ਜਿਹੜੀ ਪਲਵਿੰਦਰ ਸਿੰਘ ਪਾਰਟੀ ਨੇ ਫੈਸਲਾ ਲਿਆ, ਕਿਸੇ ਬੰਦੇ ਨੇ ਕਿੰਤੂ ਪਰੰਤੂ ਨਹੀਂ ਕੀਤਾ। ਜੋ ਇਹਨੇ ਪਹਿਲੋਂ ਫੋਨ ਤੇ ਗੱਲ ਕੀਤੀ, ਬਿਮਾਰ ਸੀ, ਉੱਥੇ ਦੀ ਬੜੀ ਮੰਦੀ ਹਾਲਤ ਸੀ, ਪਰ ਇਹਨੇ ਉਦੋਂ ਦਾ ਮੈਨੂੰ ਜਾਪਦਾ ਨਹੀਂ ਵੀ ਸੰਪਰਕ ਕਿਸੇ ਬੰਦੇ ਨਾਲ ਟੁੱਟਣ ਦਿੱਤਾ ਹੋਊਗਾ। ਇਹਨੇ ਸਾਰੇ ਬੰਦਿਆਂ ਨੂੰ ਇਕੱਠੇ ਕਰਕੇ ਆਪਣੀ ਏਕਤਾ ਵਿਖਾਈ ਹੈ ਤੇ ਪਾਰਟੀ ਦੇ ਵੀ ਸ਼ਾਬਾਸ਼। ਉਹਨਾਂ ਵੀ ਇੰਨਾ ਚਿਰ ਰੱਖਿਆ ਵਾ ਵੀ ਜਿੰਨਾ ਚਿਰ ਪਲਵਿੰਦਰ ਸਿੰਘ ਉੱਥੇ ਆਉਂਦਾ ਨਹੀਂ, ਅਸੀਂ ਕੋਈ ਗੱਲ ਨਹੀਂ ਕਰਨੀ, ਸਾਨੂੰ ਕੋਈ।
ਹਾਂਜੀ, ਸਤਿ ਠੀਕ।
ਸਤਪਾਲ ਮਸੀਹ। ਹਾਂਜੀ ਹਾਂਜੀ।
ਅੱਜ ਤੁਸੀਂ ਹੜਤਾਲ ਕੀਤੀ ਆ ਮ- ਦਾਣਾ ਮੰਡੀ ਵਿੱਚ?
ਅਸੀਂ ਮਜ਼ਦੂਰੀ ਮਾਰਿਆ ਕੀਤੀ ਆ ਜੀ, ਸਾਡੀ ਮਜ਼ਦੂਰੀ ਘੱਟ ਆ ਹਰਿਆਣੇ ਨਾਲੋਂ।
ਹਾਂਜੀ।
ਠੀਕ ਹੈ ਜੀ। ਅਸੀਂ ਜੇ ਸਾਡੀ ਮਜ਼ਦੂਰੀ ਪੂਰੀ ਹੋ ਜਾਂਦੀ ਆ ਤੇ ਅਸੀਂ।
ਅੱਜ ਆਪਾਂ ਸਾਰੇ ਇੱਕ ਬਹੁਤ ਮਹਾਨ ਕਾਰਜ ਵਿੱਚ ਖੁਜਾਲੇ ਨਗਰ ਦੀ ਸੰਗਤ ਇਕੱਠੀ ਹੋਈ ਆ। ਇੰਨੀ ਖੁਸ਼ੀ ਹੋਈ ਆ ਕਿ ਜਿਹੜੀ ਵੱਡ ਵਡੇਰਿਆਂ ਤੋਂ ਲੈ ਕੇ ਵੀ ਇੱਦਾਂ ਦਾ ਕਾਰਜ ਕਦੀ ਨਹੀਂ ਹੋਇਆ, ਜਿਹੜਾ ਅੱਜ ਉਹ ਮਹਾਨ ਕਾਰਜ ਪਿੰਡ ਦੀ ਸਰਪੰਚੀ ਦਾ, ਜਿਹਦੇ ਵਿੱਚ ਕਈ ਕਈ ਦਿਨ ਖੱਜਲ ਖੁਆਰੀ ਹੋ ਕੇ, ਕਈ ਕੁਝ ਹੋ ਕੇ, ਫੇਰ ਸਰਪੰਚੀ ਬਣਨੀ, ਫੇਰ ਮੈਂਬਰ ਬਣਨੇ, ਵਾਦ ਵਿਵਾਦ ਹੋਣਾ। ਮੈਂ ਧੰਨਵਾਦ ਕਰਦਾ ਪਹਿਲਾਂ ਸਰਪੰਚ ਹਰਪਿੰਦਰ ਸਿੰਘ ਜੀ ਸਾਬਕਾ ਸਰਪੰਚ, ਸਰਪੰਚ ਪਲਵਿੰਦਰ ਸਿੰਘ ਜੀ ਸਾਬਕਾ ਸਰਪੰਚ, ਬਲਵਿੰਦਰ ਸਿੰਘ ਜੀ ਤੇ ਮੁਖੀਆ ਹੀ ਸਰਪੰਚ ਰਹੇ, ਅਜੇ ਵੀ ਸਰਪੰਚ। ਸਾਰੀ ਆਈ ਸੰਗਤ ਨੂੰ ਮੈਂ ਵਧਾਈ ਦੇਣਾ ਔਰ ਮੈਂ ਅਰਦਾਸ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਸਾਰੇ ਨਗਰ ਦਾ ਕਿ ਕੋਈ ਵਾਦ ਵਿਵਾਦ ਨਹੀਂ ਚੱਲੂਗਾ, ਕੋਈ ਪਾਰਟੀ ਵਾਦ ਨਹੀਂ ਚੱਲੂਗਾ। ਜੇ ਕੋਈ ਜਿਹੜਾ ਸਰਪੰਚ ਜਾਂ ਪੰਚਾਇਤ ਬਣਨੀ ਹੈ, ਇੱਕ ਅੱਖ ਨਾਲ ਇਹ ਸਾਰਾ ਨਗਰ ਵੇਖਿਆ ਜਾਊਗਾ। ਕਿਉਂ? ਜਦੋਂ ਆਪਾਂ ਸਾਰੇ ਇੱਕ ਹੋ ਗਏ ਆ। ਇਸ ਕਰਕੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਆਉਣ ਵਾਲੇ ਸਮਿਆਂ ਵਿੱਚ ਜੇ ਤੁਹਾਨੂੰ ਕੋਈ ਵੱਡਾ ਮਿਲਦਾ ਮੱਥਾ ਟੇਕੋ, ਹਾਣੀ ਮਿਲਦਾ ਤੇ ਸਤਿ ਸ੍ਰੀ ਅਕਾਲ ਕਹੋ, ਭੈਣ ਮਿਲਦੀ, ਮਾਤਾਵਾਂ ਮਿਲਦੀਆਂ, ਸਾਰੇ ਨਗਰ ਨੂੰ ਇਹੀ ਬੇਨਤੀ ਆ ਮੇਰੇ ਵੀਰਾਂ ਨੂੰ ਕਿ ਤੁਸੀਂ ਹੁਣ ਏਦਾਂ ਏਕਾ ਭਾਵ ਜਿਹੜਾ ਹੈ, ਇਸ ਜਿਹੜੀ ਇਹ ਸਰਪੰਚ ਸਾਹਿਬ ਨੇ ਉਦਮ ਕੀਤਾ ਹੈ, ਇਹਦੇ ਅਸੀਂ ਸਾਰੇ ਸੰਗਤ ਵੱਲੋਂ, ਮੈਂ ਆਪਣੇ ਵੱਲੋਂ, ਮੁੱਖ ਬੁਲਾਰਾ ਸੰਤ ਸਮਾਜ ਹੋਣ ਵੱਲੋਂ, ਸੰਪਰਦਾ ਹਰਖੋਵਾਲ ਵੱਲੋਂ ਸਰਪੰਚ ਸਾਹਿਬ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਮੈਂ।
ਚਾਹੀਦਾ ਮੈਂ ਇੰਨੀ ਗੱਲ ਆਖੂੰਗਾ। ਮੈਨੂੰ ਇਸ ਗੱਲ ਦੀ ਖੁਸ਼ੀ ਆ ਵੀ ਵਿੰਦਰ ਨੂੰ ਪਿਛਲੀ ਇਲੈਕਸ਼ਨ 'ਚ ਸਰਪੰਚ ਬਣਾਇਆ ਸੀ। ਮੈਂ ਆਪਣੇ ਵੇਲੇ ਸਮਝਦਾ ਹਾਂ ਮੈਂ ਬੜਾ ਕੰਮ ਕੀਤਾ, ਪਰ ਜਿੰਨੇ ਕੁ ਸਾਧਨ ਸੀ ਓਨਿਆਂ ਨਾਲ ਠੀਕ ਕੀਤਾ। ਕੁਛ ਬੰਦਿਆਂ ਦੇ ਹੋਏ, ਕੁਛ ਰਹਿ ਗਏ। ਮੇਰੇ ਤੋਂ ਵੱਧ ਇਹਨੇ ਕੀਤੇ, ਸਾਰਾ ਨਹੀਂ ਕਰ ਸਕਿਆ, ਪਰ ਸਾਨੂੰ ਇਸ ਗੱਲ ਦੀ ਤਸੱਲੀ ਆ ਵੀ ਜਿੰਨਾ ਕੰਮ ਹੋਇਆ ਪਿਛਲੇ ਸਾਰੇ ਸਰਪੰਚਾਂ ਨਾਲੋਂ ਵਧੀਆ ਕੀਤਾ। ਹੁਣ ਅਸੀਂ ਆਸ ਰੱਖਦੇ ਹਾਂ ਵੀ ਜਿਹੜਾ ਆਉਣ ਵਾਲਾ ਟਾਈਮ ਹੈ ਨਾ, ਪਿੰਡ ਸੋਨਾ ਨਹੀਂ ਬਣ ਜਾਣਾ, ਕੋਈ ਬਹੁਤ ਵੱਡੀ ਗੱਲ ਨਹੀਂ ਹੋ ਜਾਣੀ। ਕੋਈ ਇਹ ਨਾ ਕਵੇ ਵੀ ਯਾਰ ਇਹਦੇ ਨਾਲੋਂ ਤਾਂ ਉਹ ਚੰਗਾ ਸੀ ਜਾਂ ਉਹ ਵੱਧ ਕਰ ਗਿਆ। ਅਸੀਂ ਆਸ ਕਰਦੇ ਹਾਂ ਵੀ ਜੋ ਸਰਪੰਚ ਬਲਵਿੰਦਰ ਸਿੰਘ ਕਰ ਗਿਆ ਉਹਦੇ ਨਾਲੋਂ ਵੱਧ ਹੋਏ। ਸੋ ਮੇਰੀ ਬੇਨਤੀ ਆ, ਮੈਂਬਰਾਂ ਦੇ ਅਸੀਂ ਕੱਲ੍ਹ ਨਾਂ ਸੁਝਾਏ ਸੀ ਕੁਝ, ਜੇ ਤੇ ਉਹ ਇਸੇ ਤਰ੍ਹਾਂ ਹੀ ਵਿਰੋਧੀ ਆ ਕੋਈ ਆ ਗੋਡੀਆਂ ਹੱਥ ਲਾ ਕੇ ਮਿਲਿਆ, ਚਾਚਿਆਂ ਦੇ ਬਗੈਰ ਇਹ ਨਹੀਂ ਬੋਲਿਆ।
ਅਸੀਂ ਚਾਹੁੰਦੇ ਵੀ ਅੱਗੇ ਨਾਲੋਂ ਵੀ ਦੁੱਗਣਾ ਹੋ ਕੇ ਹੁਣ ਇਹਨਾਂ ਬੰਦਿਆਂ ਨੂੰ ਗੱਲ ਨਾ ਲਾਵੇ, ਮੈਨੂੰ ਇਹ ਨਾਲ ਉਲਾਂਭਾ ਆਵੇ ਕਿ ਯਾਰ ਆਹ ਗੱਲ ਸਹੀ ਨਹੀਂ ਹੋਈ, ਸਾਡੀ ਤੇ ਗੱਲ ਨਹੀਂ ਬਣੀ। ਆਪਣੇ ਨੂੰ ਕਿਸੇ ਨੂੰ ਪਿਛਾਂਹ ਕਰ ਲਵੇਂ, ਜਿਹੜਾ ਅੱਜ ਬੰਦੇ ਤੈਨੂੰ ਸਤਿਕਾਰ ਦਿੰਦੇ ਆ, ਉਹ ਬੰਦੇ ਨੂੰ ਦਾ ਦਿਲ ਨਹੀਂ ਦੁਖਣਾ ਚਾਹੀਦਾ। ਸੋ ਅਸੀਂ ਤਨੋਂ ਮਨੋਂ ਇਲੈਕਸ਼ਨ ਹੁੰਦੀ ਆ, ਜੋ ਮਾਇਆ ਦੀ ਸੇਵਾ ਲਾਓਗੇ, ਜੇ ਦਿਨ ਵੰਡ ਕੇ ਦਓਗੇ, ਬਰਾਬਰ ਦੇ ਆਖੋਗੇ, ਵੱਧ ਆਖੋਗੇ ਤੇ ਅਸੀਂ ਖਰਚਾ ਕਰਾਂਗੇ। ਜਿੱਥੇ ਜਾਣਾ ਪਿਆ ਪਿੰਡ 'ਚ ਫਿਰਨਾ ਵਾ, ਕੱਲਾ ਕੱਲਾ ਮੈਂਬਰ ਸਾਡੀ ਪਾਰਟੀ ਦਾ ਤੁਹਾਡੇ ਨਾਲ ਘਰ ਘਰ ਜਾਊਗਾ, ਬੇਨਤੀ ਕਰ ਦੂਗਾ। ਜੇ ਕਿਸੇ ਬੰਦੇ ਨੂੰ ਕੋਈ ਅੜਦਾ ਵਾ, ਕੋਈ ਨਹੀਂ ਮੰਨਦਾ, ਉਹਨੂੰ ਵੀ ਮਿੰਨਤ ਕਰਨੀ ਤੇ ਅਸੀਂ ਸਾਰੇ ਜਾਣ ਨੂੰ ਤਿਆਰ ਆ। ਮੇਰੀ ਸਿਹਤ ਨਹੀਂ ਠੀਕ ਰਹਿੰਦੀ, ਮੈਂ ਨਾਲ ਫਿਰ ਨਹੀਂ ਸਕਦਾ। ਸਰਪੰਚ ਹਰਪਿੰਦਰ ਸਿੰਘ, ਸਰਪੰਚ ਬਲਵਿੰਦਰ ਸਿੰਘ, ਸਾਡੇ ਸਾਰੇ ਮੈਂਬਰ ਪੰਚਾਇਤ ਇੱਕ ਮਿੰਟ ਬੇਨਤੀ ਕਰਦਾ ਖੜੇ ਹੋਣ।
ਹਾਂਜੀ ਸਰਪੰਚ ਜੀ, ਅੱਜ ਦਾ ਕੀ ਮੁੱਖ ਮੰਤਵ ਹੈ ਜੀ ਇਕੱਠ ਕਰਨ ਦਾ ਜੀ?
ਅੱਜ ਜੋ ਪੰਚਾਇਤ ਇਲੈਕਸ਼ਨ ਆ ਰਹੀ ਆ, ਉਹਦੇ ਸੰਬੰਧ 'ਚ ਪਿੰਡ ਖੁਜਾਲੇ ਦੇ ਜਿਹੜੀਆਂ ਸਾਬਕਾ ਪੰਚਾਇਤਾਂ ਸੀ ਜਾਂ ਮੋਹਤਬਾਰ ਸੀ, ਉਹ ਪਿਛਲੇ ਦੋ ਦਿਨ ਤਿੰਨ ਦਿਨ ਤੋਂ ਉਹਦੇ ਸੰਬੰਧੀ ਵਿਚਾਰਾਂ ਕਰਨ ਡਏ ਸੀ। ਸੋ ਅੱਜ ਫਾਈਨਲ ਰਿਜ਼ਲਟ 'ਤੇ ਪਹੁੰਚੇ ਆ। ਸਾਰਿਆਂ ਨੇ ਫੈਸਲਾ ਲਿਆ ਲੜ ਕੇ ਵੀ ਕਿਸੇ ਵੀ ਕਸ ਕਸ 'ਚ ਨਾ ਪੈਂਦਿਆਂ ਸਾਰਿਆਂ ਦੀ ਮਰਜ਼ੀ ਨਾਲ, ਰਾਏ ਦੇ ਨਾਲ ਸਰਪੰਚ ਅਤੇ ਮੈਂਬਰਾਂ ਦੀ ਚੋਣ ਕੀਤੀ ਜਾਵੇ। ਸੋ ਬੜੇ ਵਧੀਆ ਮਾਹੌਲ ਦੇ ਵਿੱਚ ਸੱਤਾਂ ਵਾਰਡਾਂ ਦੇ ਵਿੱਚੋਂ ਜਿਹਨੇ ਉਹਨਾਂ ਮੈਂਬਰਾਂ ਦੀ ਚੋਣ ਲੜਨੀ ਆ, ਉਹਨਾਂ ਬੰਦਿਆਂ ਦੀ ਸਿਲੈਕਸ਼ਨ ਕੀਤੀ ਗਈ ਆ। ਸੋ ਸਾਂਝੇ ਤੌਰ 'ਤੇ ਪਿੰਡ ਦਿਆਂ ਨੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜੇ ਆ ਮੈਂਬਰ ਚੁਣੇ ਆ। ਸੋ ਇਸੇ ਤਰ੍ਹਾਂ ਸਾਰਿਆਂ ਦੀ ਰਾਏ ਲੈ ਕੇ ਤੇ ਆਪਣੇ ਫਤਿਹਪਾਲ ਸਿੰਘ ਜਿਹੜੇ ਆ ਨੌਜਵਾਨ ਆਗੂ ਆ, ਉਹਨਾਂ ਨੂੰ ਸਰਪੰਚ ਦੇ ਅਹੁਦੇ ਲਈ ਚੁਣਿਆ ਵਾ। ਸੋ ਮੇਰੀ ਹੁਣ ਸਾਰਿਆਂ ਨੂੰ ਅਪੀਲ ਆ ਕਿ ਇਹਨਾਂ ਦੀ ਹਰ ਤਰ੍ਹਾਂ ਮਦਦ ਕਰਕੇ ਤੇ ਇਹਨਾਂ ਨੂੰ ਸਰਪੰਚ ਤੇ ਪੰਚਾਇਤ ਨੂੰ ਕਾਮਯਾਬ ਕੀਤਾ ਜਾਵੇ। ਤੇ ਜਿਹੜਾ ਪਿੰਡ ਦਾ ਬਹੁਤ ਕੰਮ ਹੋਣ ਵਾਲੇ ਪਏ ਆ, ਬਹੁਤ ਹੋਏ ਆ, ਤੇ ਜਿਹੜੇ ਅਧੂਰੇ ਕੰਮ ਆ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਕਰਨ। ਪਿੰਡ 'ਚ ਜੋ ਪਾਣੀ ਦੇ ਨਿਕਾਸਾਂ ਦਾ ਮੇਨ ਮੁੱਦਾ ਬਣਿਆ ਛੱਪੜਾਂ ਦਾ, ਇਹਨਾਂ ਨੂੰ ਅਪੀਲ ਵੀ ਕੀਤੀ ਸੀ ਕਿ ਇਹਦਾ ਸਾਰੇ ਪਿੰਡ ਦੇ ਸਹਿਯੋਗ ਨਾਲ ਕੰਮ ਹੋਣ ਵਾਲੇ ਆ, ਤੇ ਇਸ ਕਰਕੇ ਅਸੀਂ ਸਾਰਿਆਂ ਦੀ ਮਰਜ਼ੀ ਨਾਲ ਪੰਚਾਇਤ ਬਣਾਈ ਵੀ ਸਾਰੇ ਸਹਿਯੋਗ ਦੇ ਕੇ ਇਹਨਾਂ ਵੱਡੇ ਮਸਲਿਆਂ ਦਾ ਹੱਲ ਜਿਹੜਾ ਲੱਭਿਆ ਜਾਵੇ। ਤੇ ਮੈਂ ਬਹੁਤ ਸਾਰੇ ਨਗਰ ਨੂੰ ਵਧਾਈ ਦਿੰਦਾ ਵਾਂ। ਉਹਨਾਂ ਨੇ ਜੋ ਵੀ ਪਤਵੰਤਿਆਂ ਨੇ ਫੈਸਲਾ ਕੀਤਾ, ਸਿਰੇ ਮੱਥੇ ਪ੍ਰਵਾਨ ਕੀਤਾ। ਸਾਰਿਆਂ ਨੂੰ ਬਹੁਤ ਧੰਨਵਾਦ।
ਕੋਈ ਸਰਬਸੰਮਤੀ ਬਾਰੇ ਵੀ ਵਿਚਾਰ ਹੋ ਸਕਦੀ ਹੈ ਜੀ?
ਹਾਂਜੀ, ਲਗਭਗ ਸਰਬਸੰਮਤੀ ਹੈ ਜੀ।
ਸਰਬਸੰਮਤੀ ਜੇ ਪਿੰਡ ਦੀ ਹੋ ਜਾਵੇ।
ਕੁਝ ਇੱਕ ਦੋ ਵੀਰ ਸਾਡੇ ਜਿਹੜੇ ਪਤਵੰਤੇ ਆ, ਉਹ ਪਤਾ ਨਹੀਂ ਕਿਸ ਕਾਰਨ ਪਹੁੰਚ ਨਹੀਂ ਸਕੇ, ਉਹਨਾਂ ਤੱਕ ਪਹੁੰਚ ਕੀਤੀ ਜਾਊਗੀ ਤੇ ਸਾਨੂੰ ਲਗਭਗ ਪੂਰੀ ਆਸ ਆ ਕਿ ਉਹ ਵੀ ਆਪਣਾ ਆਸ਼ੀਰਵਾਦ ਇਹਨਾਂ ਨੂੰ ਦੇਣਗੇ। ਸਰਬਸੰਮਤੀ ਮੁਕੰਮਲ ਹੋਈ।